ਗੱਲ ਕਰ ਰਹੇ ਹਾਂ mindset ਦੀ, ਕਿਸ ਤਰੀਕੇ ਨਾਲ ਇੱਕ ਵਿਅਕਤੀ ਦੀ ਮਾਨਸਿਕਤਾ ਉਹਦੀ ਸ਼ਖਸੀਅਤ ਨੂੰ ਪ੍ਰਭਾਵਿਤ ਕਰਦੀ ਹੈ। ਕਿਸੇ ਵਿਅਕਤੀ ਦੀ ਸਫਲਤਾ, ਕਿਸੇ ਵਿਅਕਤੀ ਦਾ ਵਿਕਾਸ, ਜ਼ਿੰਦਗੀ ਵਿੱਚ ਕੀਤੀ ਹੋਈ ਤਰੱਕੀ, ਇਹ ਸਾਰੇ ਪੱਖ ਉਸ ਵਿਅਕਤੀ ਦੀ ਮਾਨਸਿਕਤਾ ਦੇ ਨਾਲ ਜੁੜੇ ਹੁੰਦੇ ਹੈ। ਸਾਡਾ ਸਾਰਿਆਂ ਦਾ ਹਰ ਰੋਜ਼ ਆਪਣੇ ਪਰਿਵਾਰ ਦੇ ਵਿੱਚ, ਆਲੇ ਦੁਆਲੇ, ਦਫ਼ਤਰ ਦੇ ਵਿੱਚ, ਸਮਾਜ ਦੇ ਵਿੱਚ ਵੱਖ-ਵੱਖ ਕਿਸਮ ਦੀ ਮਾਨਸਿਕਤਾ ਵਾਲੇ ਵਿਅਕਤੀਆਂ ਦੇ ਨਾਲ ਵਾਹ ਪੈਂਦਾ ਰਹਿੰਦਾ ਹੈ। ਹਰ ਵਿਅਕਤੀ ਦੀ ਮਾਨਸਿਕਤਾ ਕਿਸੇ ਵੀ ਦੂਸਰੇ ਵਿਅਕਤੀ ਦੇ ਨਾਲ ਕਦੇ ਵੀ ਮੇਲ ਨਹੀਂ ਖਾਂਦੀ। ਕੁਝ ਵਿਅਕਤੀ ਹਮੇਸ਼ਾ ਤੋਂ ਉਸਾਰੂ ਮਾਨਸਿਕਤਾ ਦੇ ਹੁੰਦੇ ਹੈ, ਕੁਝ ਵਿਅਕਤੀ ਥੋੜ੍ਹੇ ਜਿਹੇ ਪਿਛਾਂਹ ਖਿੱਚੂ ਮਾਨਸਿਕਤਾ ਵਾਲੇ ਹੁੰਦੇ ਹੈ। ਪਰ ਜੇ ਅਸੀਂ ਸਮੁੱਚੇ ਤੌਰ ਤੇ ਕਿਸੇ ਵਿਅਕਤੀ ਦੀ ਸ਼ਖਸੀਅਤ ਨੂੰ ਸਮਝਣਾ ਹੈ ਜਾਂ ਤੁਸੀਂ ਆਪਣੇ ਬਾਰੇ ਜਾਣਨਾ ਹੈ ਕਿ ਮੇਰੀ ਮਾਨਸਿਕਤਾ ਕਿਹੋ ਜਿਹੀ ਹੈ, ਕਿਤੇ ਇਹ ਤਾਂ ਨਹੀਂ ਮੈਂ ਵੀ ਪਿਛਾਂਹ ਖਿੱਚੂ ਮਾਨਸਿਕਤਾ ਦਾ ਸ਼ਿਕਾਰ ਹਾਂ, ਜਾਂ ਜੇ ਮੇਰੀ ਮਾਨਸਿਕਤਾ ਦੇ ਵਿੱਚ ਕੋਈ ਦੋਸ਼ ਹੈ, ਮੇਰੇ mindset ਦੇ ਵਿੱਚ ਦੋਸ਼ ਹੈ, ਕੀ ਮੈਂ ਉਸ ਨੂੰ ਬਦਲ ਸਕਦਾ? ਅਸੀਂ ਕਿਵੇਂ ਜਾਣ ਸਕਦੇ ਹਾਂ ਕਿ ਕਿਸੇ ਵਿਅਕਤੀ ਦੀ ਮਾਨਸਿਕਤਾ ਉਸਾਰੂ ਹੈ ਜਾਂ ਨਹੀਂ? ਇਹਦੇ ਬਾਰੇ ਪੰਜ ਪ੍ਰਮੁੱਖ ਨੁਕਤੇ ਹੈ, ਜੇ ਤੁਸੀਂ ਉਹਨਾਂ ਦਾ ਧਿਆਨ ਰੱਖੋਗੇ ਤਾਂ ਤੁਹਾਨੂੰ ਆਪਣੇ ਆਪ ਪਤਾ ਲੱਗ ਜੂਗਾ। ਉਹ ਪੰਜ ਪ੍ਰਮੁੱਖ ਨੁਕਤਿਆਂ ਦੇ ਵਿੱਚੋਂ ਸਭ ਤੋਂ ਪਹਿਲਾ ਹੈ ਕਿ ਕਿਸੇ ਵਿਅਕਤੀ ਦਾ ਆਤਮ ਵਿਸ਼ਵਾਸ। ਆਤਮ ਵਿਸ਼ਵਾਸ ਕੀ ਹੁੰਦਾ ਹੈ ਕਿ ਜਦੋਂ ਤੁਸੀਂ ਕਿਸੇ ਕੋਲੇ ਜਾ ਕੇ ਕੋਈ ਵੀ ਕੰਮ ਕਹਿੰਦੇ ਹੋ, ਕੰਮ ਛੋਟਾ ਹੋਵੇ, ਵੱਡਾ ਹੋਵੇ, ਉਹਦੇ ਕਰਨ ਵਾਲਾ ਹੋਵੇ, ਉਹਦੇ ਦੁਆਰਾ ਰਾਏ ਦੇਣ ਵਾਲਾ ਹੋਵੇ, ਉਹਦੇ ਕੋਲੇ ਜਦੋਂ ਵੀ ਤੁਸੀਂ ਆਪਣੀ ਗੱਲ ਕਰੋਗੇ, ਉਹ ਕਹੂ ਹਾਂ ਇਹ ਹੋ ਸਕਦਾ ਹੈ, ਇਹਦੇ ਬਾਰੇ ਸੋਚਿਆ ਜਾ ਸਕਦਾ ਹੈ, ਇਸ ਨੂੰ ਆਪਾਂ ਇਸ ਤਰੀਕੇ ਨਾਲ ਕਰ ਸਕਦੇ ਹਾਂ, ਇਸ ਨੂੰ ਕਰਨ ਦਾ ਕੋਈ ਨਾ ਕੋਈ ਰਸਤਾ ਲੱਭਿਆ ਜਾ ਸਕਦਾ ਹੈ। ਇਸ ਕਰਕੇ ਜਦੋਂ ਕੋਈ ਵਿਅਕਤੀ ਹਮੇਸ਼ਾ ਕਾਮਯਾਬੀ ਦੀ, ਕਿਸੇ ਕੰਮ ਨੂੰ ਸਿਰੇ ਲਾਉਣ ਦੀ, ਕਿਸੇ ਕੰਮ ਨੂੰ ਨਿਪਟਾਉਣ ਦੀ ਜਾਂ ਹਾਂ ਪੱਖੀ ਦ੍ਰਿਸ਼ਟੀ ਤੋਂ ਗੱਲ ਕਰਦਾ ਹੈ, ਤਾਂ ਉਸ ਨੂੰ ਅਸੀਂ ਕਹਿੰਦੇ ਹਾਂ ਕਿ ਉਹ ਮਾਨਸਿਕਤਾ ਦੇ ਉਸਾਰੂ ਹੋਣ ਦਾ ਪਹਿਲਾ ਨੇਮ ਹੈ, ਜਿਹਨੂੰ ਅਸੀਂ ਆਤਮ ਵਿਸ਼ਵਾਸ ਆਖਦੇ ਹਾਂ। ਦੂਸਰਾ ਨੇਮ ਜਿਹਨੂੰ ਅਸੀਂ ਅਗਾਂਹ ਵਧੂ ਦ੍ਰਿਸ਼ਟੀ ਕਹਿੰਦੇ ਹਾਂ। ਦ੍ਰਿਸ਼ਟੀ ਸਭ ਤੋਂ ਪਹਿਲਾਂ ਹਰ ਵਿਅਕਤੀ ਦੀ ਅਹਿਮ ਹੁੰਦੀ ਹੈ। ਦ੍ਰਿਸ਼ਟੀ ਦੇ ਵਿੱਚ ਸਭ ਤੋਂ ਅਹਿਮੀਅਤ ਰੱਖਣ ਵਾਲੀ ਗੱਲ ਕੀ ਹੈ? ਬਹੁਤ ਵਿਅਕਤੀਆਂ ਨੂੰ ਇਹੀ ਨਹੀਂ ਪਤਾ ਹੁੰਦਾ ਕਿ ਮੇਰੀ ਦ੍ਰਿਸ਼ਟੀ ਕੀ ਹੈ। ਦੋਸਤੋ, ਜਿਸ ਤਰੀਕੇ ਨਾਲ ਤੁਸੀਂ ਬਾਹਰੀ ਦੁਨੀਆ ਨੂੰ ਦੇਖਦੇ ਹੋ, ਜੋ ਪ੍ਰਕਿਰਤੀ ਨੇ ਤੁਹਾਨੂੰ ਦੋ ਅੱਖਾਂ ਦਿੱਤੀਆਂ, ਜਿਨ੍ਹਾਂ ਦੇ ਰਾਹੀਂ ਤੁਸੀਂ ਬਾਹਰ ਦੁਨੀਆ ਦੇ ਦ੍ਰਿਸ਼ ਦੇਖਦੇ ਹੋ, ਤੇ ਉਸ ਦ੍ਰਿਸ਼ ਦਾ ਪ੍ਰਤੀਕਰਮ ਤੁਹਾਡੇ ਮਨ ਦੇ ਉੱਪਰ ਕਿਵੇਂ ਪੈਂਦਾ ਹੈ, ਉਸ ਮਨ ਦੇ ਉੱਪਰ ਬਣੇ ਹੋਏ ਪ੍ਰਤੀਕਰਮ ਦੇ ਆਧਾਰ ਤੇ ਤੁਸੀਂ ਲੋਕਾਂ ਬਾਰੇ, ਸਮਾਜ ਬਾਰੇ, ਪ੍ਰਕਿਰਤੀ ਬਾਰੇ, ਜਾਨਵਰਾਂ ਬਾਰੇ, ਆਲੇ ਦੁਆਲੇ ਬਾਰੇ, ਆਪਣੇ ਆਪ ਬਾਰੇ ਜੋ ਤੁਹਾਡੇ ਮਨ ਦੇ ਵਿੱਚ ਖਾਸ ਕਿਸਮ ਦੇ ਵਿਚਾਰ ਆਉਂਦੇ ਆ, ਉਸ ਨੂੰ ਅਸੀਂ ਦ੍ਰਿਸ਼ਟੀ ਕਹਿੰਦੇ ਆ। ਜਿਸ ਵਿਅਕਤੀ ਦੀ ਦ੍ਰਿਸ਼ਟੀ ਅਗਾਂਹ ਵਧੂ ਹੋਊਗੀ, ਉਹ ਵਿਅਕਤੀ ਇਹ ਮੰਨ ਕੇ ਚੱਲ ਸਕਦਾ ਹੈ ਕਿ ਮੈਂ ਕਿਸੇ ਵੀ ਕੰਮ ਨੂੰ ਸਫਲਤਾ ਨਾਲ ਅੱਗੇ ਲਿਜਾ ਕੇ ਪੂਰਾ ਕਰ ਸਕਦਾ ਹਾਂ। ਕੁਝ ਵਿਅਕਤੀ ਸਿਰਫ ਇਸ ਕਿਸਮ ਦੀ ਦ੍ਰਿਸ਼ਟੀ ਦੇ ਧਾਰਨੀ ਹੋ ਜਾਂਦੇ ਹੈ ਕਿ ਮੈਂ ਇਹੋ ਜਿਹੇ ਪਰਿਵਾਰ ਦੇ ਵਿੱਚ ਜਨਮਿਆ ਹੋਇਆ, ਮੇਰੇ ਆਲੇ ਦੁਆਲੇ ਇਹੋ ਜਿਹੇ ਲੋਕ ਹੈ, ਜਾਂ ਜਿਸ ਸਮਾਜ ਦੇ ਵਿੱਚ ਮੈਂ ਰਹਿ ਰਿਹਾ ਉਹ ਸਮਾਜ ਹੀ ਅਗਾਂਹ ਵਧੂ ਨਹੀਂ। ਇਹ ਸਾਰੀਆਂ ਗੱਲਾਂ ਕਿਸੇ ਵੀ ਪਿਛਾਂਹ ਖਿੱਚੂ ਦ੍ਰਿਸ਼ਟੀ ਵਾਲੀ ਸੋਚ ਦਾ ਆਧਾਰ ਬਣਦੀਆਂ। ਜੋ ਵਿਅਕਤੀ ਮਿਹਨਤ ਕਰਦੇ ਹੈ, ਜੋ ਵਿਅਕਤੀ ਲਗਾਤਾਰ ਨਿਰੰਤਰਤਾ ਦੇ ਵਿੱਚ ਕਿਸੇ ਕਾਰਜ ਨੂੰ ਕਰਦੇ ਰਹਿੰਦੇ ਹੈ, ਉਹ ਮਿਹਨਤ ਦੇ ਨਾਲ ਆਪਣੀ ਦ੍ਰਿਸ਼ਟੀ ਨੂੰ ਵੀ ਬਦਲਦੇ ਹੈ ਤੇ ਮਿਹਨਤ ਦੇ ਨਾਲ ਆਪਣੀ ਮਾਨਸਿਕਤਾ ਨੂੰ ਵੀ ਬਦਲਦੇ ਹੈ ਤੇ ਮਿਹਨਤ ਦੇ ਨਾਲ ਜੋ ਸਮਾਜ ਨੇ ਉਹਨਾਂ ਬਾਰੇ ਲਕੀਰਾਂ ਬਣਾਈਆਂ ਹੁੰਦੀਆਂ ਪਿਛਾਂਹ ਖਿੱਚੂ ਕਿਸਮ ਦੀਆਂ, ਉਹਨਾਂ ਨੂੰ ਵੀ ਲਾਹ ਕੇ ਪਾਸੇ ਰੱਖ ਦਿੰਦੇ ਹੈ। ਤੁਸੀਂ ਸਾਰੇ ਜਾਣਦੇ ਹੋਵੋਗੇ ਕਿ ਬਹੁਤ ਵਧੀਆ ਲੇਖਕ, ਬਹੁਤ ਵਧੀਆ ਪੇਂਟਰ ਜ਼ਰੂਰੀ ਨਹੀਂ ਹੈ ਕਿ ਕਿਸੇ ਬਹੁਤ ਵੱਡੇ ਪਰਿਵਾਰ ਦੇ ਵਿੱਚ ਜਨਮ ਲੈ ਕੇ ਅੱਗੇ ਆਏ ਹੋਣ, ਬਹੁਤ ਅਮੀਰ ਲੋਕ ਹੋਣ। ਬਹੁਤ ਵਾਰੀ ਬਹੁਤ ਅੱਛੇ ਕਲਾਕਾਰ, ਗੀਤਕਾਰ, ਸੰਗੀਤਕਾਰ, ਫਿਲਮਕਾਰ, ਐਕਟਰ ਸਧਾਰਨ ਪਰਿਵਾਰਾਂ ਦੇ ਵਿੱਚੋਂ ਵੀ ਸਾਹਮਣੇ ਆਉਂਦੇ ਆ। ਇਸ ਕਰਕੇ ਸਾਡੀ ਦ੍ਰਿਸ਼ਟੀ ਹੈ ਜਿਹੜੀ, ਉਹ ਵੀ ਸਾਡੀ ਮਾਨਸਿਕਤਾ ਨੂੰ ਪ੍ਰਭਾਵਿਤ ਕਰਦੀ ਹੈ। ਤੇ ਤੀਸਰਾ ਪੱਖ ਹੈ ਕਿ ਬਹੁਤ ਸਾਰੇ ਵਿਅਕਤੀਆਂ ਦੇ ਅੰਦਰ ਸ਼ੁਕਰਾਨਾ ਭਾਵ ਕਿੰਨਾ ਹੈ। ਸ਼ੁਕਰਾਨਾ ਭਾਵ ਤੋਂ ਮਤਲਬ ਇਹ ਹੈ ਕਿ ਜੋ ਚੀਜ਼ ਉਹਨਾਂ ਨੂੰ ਪ੍ਰਾਪਤ ਹੈ, ਉਹ ਉਸ ਨੂੰ ਕਿਵੇਂ ਲੈਂਦੇ ਹੈ। ਕਈ ਵਿਅਕਤੀ ਇਸ ਕਿਸਮ ਦੇ ਹੁੰਦੇ ਹੈ ਕਿ ਉਹਨਾਂ ਨੂੰ ਕੁਝ ਵੀ ਪ੍ਰਾਪਤ ਹੋ ਜਾਵੇ, ਸਦਾ ਉਹਨਾਂ ਨੂੰ ਲੱਗਦਾ ਕਿ ਨਹੀਂ, ਇਹ ਮੇਰੇ ਲਈ ਕਾਫੀ ਨਹੀਂ ਹੈ। ਜੇ ਉਹਨਾਂ ਨੂੰ ਕਿਸੇ ਵੀ ਕਿਸਮ ਦੀ ਨਿਆਮਤ ਮਿਲ ਜਾਵੇ, ਉਹ ਉਹਦੇ ਨਾਲ ਵੀ ਸੰਤੁਸ਼ਟ ਨਹੀਂ ਹੁੰਦੇ। ਕਈ ਲੋਕ ਕਰੋੜਾਂਪਤੀ ਐਸੇ ਦੇਖੇ ਹੈ ਜਿਹੜੇ ਡਿਪਰੈਸ਼ਨ ਦਾ ਸ਼ਿਕਾਰ ਹੋ ਜਾਂਦੇ ਆ, ਉਹਨਾਂ ਨੂੰ ਸਮਝ ਨਹੀਂ ਆਉਂਦੀ ਕਿ ਉਹਨਾਂ ਦੇ ਮਨ ਤੇ ਬੋਝ ਕਿਸ ਕਿਸਮ ਦਾ ਪਿਆ ਹੋਇਆ। ਇਸ ਲਈ ਜੇ ਤੁਸੀਂ ਸਭ ਕਾਸੇ ਦਾ ਆਪਣੇ ਕੋਲੇ ਸਾਰੀ ਐਸ਼ੋ ਇਸ਼ਰਤ ਦੀਆਂ ਚੀਜ਼ਾਂ ਹੁੰਦੇ ਹੋਏ ਵੀ ਆਪਣੇ ਮਨ ਤੇ ਬੋਝ ਸਮਝਦੇ ਹੋ, ਤਾਂ ਇਹਦਾ ਮਤਲਬ ਇਹ ਹੈ ਕਿ ਤੁਹਾਡੇ ਕੋਲੇ ਜੋ ਪ੍ਰਕਿਰਤੀ ਨੇ ਤੁਹਾਨੂੰ ਦਿੱਤਾ ਹੈ, ਜੋ ਤੁਹਾਨੂੰ ਪ੍ਰਾਪਤ ਹੋਇਆ ਹੈ, ਉਹਦੇ ਲਈ ਸ਼ੁਕਰਾਨੇ ਦਾ ਭਾਵ ਨਹੀਂ ਹੈ। ਤੁਸੀਂ ਆਪਣੇ ਤੋਂ ਥੱਲੇ ਦੇਖਣ ਦੀ ਕੋਸ਼ਿਸ਼ ਹੀ ਨਹੀਂ ਕਰਦੇ। ਤੁਸੀਂ ਹਮੇਸ਼ਾ ਆਪਣੇ ਤੋਂ ਅਗਾਂਹ, ਆਪਣੇ ਤੋਂ ਉੱਚਾ, ਆਪਣੇ ਤੋਂ ਵੱਡਾ, ਆਪਣੇ ਤੋਂ ਸਫਲ, ਉਹਦੀਆਂ ਹੀ ਐਗਜ਼ਾਮਪਲਾਂ ਲੈ ਕੇ ਚੱਲਦੇ ਹੋ। ਇਸ ਕਰਕੇ ਅਸੀਂ ਇਹ ਕਹਿੰਦੇ ਹਾਂ ਕਿ ਜੇ ਤੁਹਾਡੇ ਅੰਦਰ ਇਹ ਭਾਵ ਆ ਗਿਆ ਕਿ ਜੋ ਮੇਰੇ ਕੋਲ ਹੈ ਉਹ ਭਾਵੇਂ ਘੱਟ ਨਹੀਂ ਹੈ, ਉਸ ਤੋਂ ਵੱਧ ਵੀ ਪ੍ਰਾਪਤ ਕੀਤਾ ਜਾ ਸਕਦਾ ਹੈ, ਪਰ ਜਿੰਨਾ ਹੈ ਮੈਂ ਕਮ ਸੇ ਕਮ ਉਹਦਾ ਸ਼ੁਕਰਾਨਾ ਕਰਦਾ, ਉਸ ਦੇ ਵਿੱਚ ਮੈਂ ਆਪਣੇ ਆਪ ਨੂੰ ਕਿੰਨਾ ਕੁ ਸੰਤੁਸ਼ਟ ਦੇਖਦਾ। ਸੰਤੁਸ਼ਟ ਦੇਖਣ ਦਾ ਮਤਲਬ ਇਹ ਨਹੀਂ ਹੁੰਦਾ ਕਿ ਤੁਹਾਡਾ ਵਿਕਾਸ ਰੁਕ ਗਿਆ, ਤੁਹਾਡਾ ਵਿਕਾਸ ਨਿਰੰਤਰ ਅੱਗੇ ਚੱਲਦਾ ਜਾਣਾ ਹੈ। ਸੰਤੁਸ਼ਟੀ ਹੈ ਜਿਹੜੀ ਤੁਹਾਡੇ ਅੰਦਰ ਸ਼ੁਕਰਾਨੇ ਦਾ ਭਾਵ ਦੇਣ ਵਾਲੀ ਇੱਕ ਖਾਸ ਚੀਜ਼ ਹੈ। ਇਸੇ ਤਰੀਕੇ ਨਾਲ ਇੱਕ ਅਗਲਾ ਪੱਖ ਹੈ, ਜਿਹੜਾ ਚੌਥਾ ਪੱਖ ਹੈ, ਉਹ ਵਿਅਕਤੀ ਦੀ ਉਸਾਰੂ ਸੋਚ ਹੈ। ਕੁਝ ਵਿਅਕਤੀ ਕਿਸੇ ਵੀ ਵਰਤਾਰੇ ਬਾਰੇ ਕਦੇ ਵੀ ਉਸਾਰੂ ਤਰੀਕੇ ਨਾਲ ਨਹੀਂ ਸੋਚਦੇ। ਸਮਾਜ ਦੇ ਵਿੱਚ ਤੋੜ ਭੰਨ ਕਰਨ ਵਾਲੇ, ਸਮਾਜ ਦੇ ਵਿੱਚ ਵਿਸੰਗਤੀ ਫੈਲਾਉਣ ਵਾਲੇ, ਲੜਾਈਆਂ ਕਰਨ ਵਾਲੇ, ਬਦਮਾਸ਼ੀਆਂ ਕਰਨ ਵਾਲੇ, ਇਸ ਕਿਸਮ ਦੇ ਬਹੁਤ ਸਾਰੇ ਚੋਰ ਉਚੱਕੀ ਕਿਸਮ ਦੇ ਬੰਦੇ ਮਿਲ ਜਾਂਦੇ ਹੈ, ਜਿਹੜੇ ਹਮੇਸ਼ਾ ਇਹ ਸੋਚਦੇ ਹੈ ਕਿ ਅਸੀਂ ਕਿਸੇ ਵੀ ਚੀਜ਼ ਦਾ ਨੁਕਸਾਨ ਕਿਵੇਂ ਕਰ ਸਕਦੇ ਹਾਂ। ਕਿਸੇ ਵੀ ਚੀਜ਼ ਦੇ ਨਾਲ ਹਮੇਸ਼ਾ ਕਨਫਰੰਟੇਸ਼ਨ ਦੇ ਵਿੱਚ, ਮੁਕਾਬਲੇ ਦੇ ਵਿੱਚ ਆਉਂਦੇ ਹੈ। ਉਹ ਹਮੇਸ਼ਾ ਹੀ ਇਹ ਸੋਚਦੇ ਹੈ ਕਿ ਮੈਂ ਇਸ ਕਿਸਮ ਦੇ ਗਲਤ ਕੰਮ ਹੀ ਕਰ ਸਕਦਾ। ਉਸ ਨੂੰ ਅਸੀਂ ਨੈਗੇਟਿਵ mindset, ਜਾਂ ਗੈਰ ਉਸਾਰੂ ਸੋਚ ਕਹਿੰਦੇ ਆ। ਦੂਸਰੇ ਪਾਸੇ ਜਿਹੜੀ ਉਸਾਰੂ ਸੋਚ ਵਾਲੇ ਵਿਅਕਤੀ ਹੈ, ਉਹ ਸਮਝਦੇ ਕਿ ਮੇਰੇ ਅੰਦਰ ਇਹ ਤਾਕਤ ਹੈ, ਮੈਂ ਸਮਾਜ ਨੂੰ, ਲੋਕਾਂ ਨੂੰ, ਆਲੇ ਦੁਆਲੇ ਨੂੰ, ਆਪਣੇ ਆਪ ਨੂੰ, ਆਪਣੇ ਜੀਵਨ ਦੀ ਦਿਨਚਰਿਆ ਨੂੰ ਮੈਂ ਬਦਲ ਸਕਦਾ, ਮੈਂ ਕਦੇ ਵੀ ਹਾਰ ਨਹੀਂ ਮੰਨਦਾ, ਮੈਂ ਪੱਥਰ ਤੋੜ ਕੇ ਨਹਿਰ ਕੱਢ ਸਕਦਾ, ਮੈਂ ਕਿਸੇ ਵੀ ਵੱਡੇ ਵਸੀਲੇ ਨੂੰ ਹਾਸਲ ਕਰ ਸਕਦਾ। ਜਿਹੜੇ ਵਿਅਕਤੀ ਇਸ ਕਿਸਮ ਦੀ ਉਸਾਰੂ ਸੋਚ ਨੂੰ ਲੈ ਕੇ, ਇਸ ਕਿਸਮ ਦੀ ਉਸਾਰੂ ਮਾਨਸਿਕਤਾ ਨੂੰ ਲੈ ਕੇ, ਇਸ ਕਿਸਮ ਦੇ ਉਸਾਰੂ mindset ਨੂੰ ਲੈ ਕੇ ਚੱਲਦੇ ਆ, ਉਹਨਾਂ ਨੂੰ ਜੀਵਨ ਵਿੱਚ ਤਰੱਕੀ ਕਰਨ ਤੋਂ ਕੋਈ ਵੀ ਵਿਅਕਤੀ ਨਹੀਂ ਰੋਕ ਸਕਦਾ। ਪੰਜਾਬੀ ਦੇ ਵਿੱਚ ਇੱਕ ਮੁਹਾਵਰਾ ਹੈ ਕਿ ਰੋਂਦੇ ਜਾਣ ਤੇ ਮਰਿਆਂ ਦੇ ਸੁਨੇਹੇ ਲਿਆਉਣ। ਇਸ ਕਰਕੇ ਜਿਨ੍ਹਾਂ ਵਿਅਕਤੀਆਂ ਦਾ ਨੈਗੇਟਿਵ mindset ਹੈ, ਜੇ ਉਹ ਇਸ ਸੋਚ ਨਾਲ ਹੀ ਕਿਸੇ ਕੰਮ ਨੂੰ ਸ਼ੁਰੂ ਕਰਦੇ ਹੈ ਕਿ ਸ਼ਾਇਦ ਇਹ ਪੂਰਾ ਹੋਊਗਾ, ਨਹੀਂ ਹੋਊਗਾ, ਉਹਨਾਂ ਦੀ ਜੇ ਪਹਿਲਾਂ ਸ਼ੁਰੂ ਕਰਨ ਵੇਲੇ ਸੋਚ ਹੈ ਕਿ ਇਹਦੇ ਨਾਲ ਇਹ ਨੁਕਸਾਨ ਨਾ ਹੋ ਜੇ, ਇਹਦੇ ਨਾਲ ਇਹ ਨਾ ਹੋ ਜੇ, ਫਿਰ ਜੇ ਮੈਂ BA ਕਰਨ ਲੱਗਿਆ ਉਹ ਕਰਕੇ ਕੀ ਹੋ ਜਾਊਗਾ, ਮਾਸਟਰ ਡਿਗਰੀ ਕਰ ਲਈ ਫਿਰ ਕੀ ਹੋ ਜਾਊਗਾ, ਮੇਰੇ ਕੋਲ ਇਹ ਵਸਤ ਪ੍ਰਾਪਤ ਹੋ ਗਈ ਫਿਰ ਕੀ ਹੋ ਜਾਊਗਾ, ਜਿਹੜੀ ਇਸ ਕਿਸਮ ਦੀ ਸੋਚ ਹੈ ਇਹ ਗੈਰ ਉਸਾਰੂ ਸੋਚ ਹੈ। ਇਹਦੇ ਮੁਕਾਬਲਤਨ ਉਸਾਰੂ ਸੋਚ ਵਾਲੇ ਵਿਅਕਤੀ, ਜੇ ਦੋ ਵਿਅਕਤੀਆਂ ਨੂੰ ਇੱਕ ਪਿਛਾਂਹ ਖਿੱਚੂ ਸੋਚ ਵਾਲਾ, ਇੱਕ ਉਸਾਰੂ ਸੋਚ ਵਾਲਾ ਬਰਾਬਰ ਖੜੇ ਕਰੀਏ, ਤੁਸੀਂ ਜੀਵਨ ਦੇ ਵਿੱਚ ਦੇਖਿਆ ਹੋਣਾ ਕਿ ਉਸਾਰੂ ਸੋਚ ਵਾਲੇ ਵਿਅਕਤੀ ਕਈ ਕਦਮ ਅੱਗੇ ਨਿਕਲ ਜਾਂਦੇ ਹੈ। ਤੇ ਪੰਜਵਾਂ ਪੁਆਇੰਟ ਹੈ ਕਿ ਤੁਸੀਂ ਆਪਣੇ ਮਨ ਦੇ ਅੰਦਰ ਆਪਣੀ ਮਾਨਸਿਕਤਾ ਨੂੰ ਠੀਕ ਰੱਖਣਾ ਹੈ ਤਾਂ ਸਭ ਤੋਂ ਪਹਿਲਾਂ ਤੁਹਾਡਾ ਕੋਈ ਨਾ ਕੋਈ ਟੀਚਾ, ਉਦੇਸ਼ ਜਾਂ ਨਿਸ਼ਾਨਾ ਹੋਣਾ ਚਾਹੀਦਾ ਹੈ ਤੇ ਉਸ ਨਿਸ਼ਾਨੇ ਨੂੰ ਦ੍ਰਿੜਤਾ ਨਾਲ ਤੁਸੀਂ ਲੈ ਕੇ ਅੱਗੇ ਚੱਲੋ। ਗੁਰੂ ਨਾਨਕ ਦੇਵ ਜੀ ਨੇ ਆਪਣਾ ਨਿਸ਼ਾਨਾ ਰੱਖਿਆ ਕਿ ਮੈਂ ਸ੍ਰਿਸ਼ਟੀ ਨੂੰ ਨਵਾਂ ਦਰਸ਼ਨ ਦੇਣਾ ਹੈ, ਮੈਂ ਸ੍ਰਿਸ਼ਟੀ ਨੂੰ ਬਦਲਣ ਦੀ ਕੋਸ਼ਿਸ਼ ਕਰਨੀ ਹੈ, ਮੈਂ ਸ੍ਰਿਸ਼ਟੀ ਦੇ ਵਿੱਚ ਨਵਾਂ ਫਲਸਫਾ ਲੈ ਕੇ ਆਉਣਾ ਹੈ। ਉਹਨਾਂ ਕੋਲ ਨਾ ਉਹਨਾਂ ਤੋਂ ਪਹਿਲਾਂ ਭਾਸ਼ਾ ਸੀ, ਨਾ ਉਹਨਾਂ ਤੋਂ ਪਹਿਲਾਂ ਉਸ ਕਿਸਮ ਦਾ ਦਰਸ਼ਨ ਸੀ। ਉਹਨਾਂ ਨੇ ਸਮੁੱਚੇ ਸਾਡੇ ਇਸ ਖਿੱਤੇ ਦੇ ਦਰਸ਼ਨ ਨੂੰ ਸਮਝਿਆ, ਪੈਦਲ ਯਾਤਰਾਵਾਂ ਕੀਤੀਆਂ, ਅਰੇ ਉਹਨਾਂ ਯਾਤਰਾਵਾਂ ਦੇ ਆਧਾਰ ਤੇ ਇੱਕ ਵੱਡਾ ਸਿਲਸਿਲਾ ਉਸਾਰਿਆ, ਨਵੀਂ ਭਾਸ਼ਾ, ਉਸ ਦੇ ਵਿੱਚ ਆਪਣੀ ਗੱਲ ਕਹਿਣ ਦੀ ਸਮਰੱਥਾ ਰੱਖੀ ਅਤੇ ਉਹਨਾਂ ਸਾਰੇ ਵਿਅਕਤੀਆਂ ਨਾਲ ਜਾ ਕੇ ਗੋਸ਼ਟ ਤੇ ਵਿਚਾਰ ਚਰਚਾ ਕੀਤੀ ਜਿਨ੍ਹਾਂ ਨੂੰ ਉਹ ਬਦਲਣਾ ਚਾਹੁੰਦੇ ਸੀ ਜਾਂ ਜਿਸ ਵੱਡੀ ਪਰੰਪਰਾ ਦੇ ਅਗੇਂਸਟ 500 ਸਾਲ ਦੀ, 1000 ਸਾਲ ਦੀ ਪਰੰਪਰਾ ਨੂੰ ਉਹ ਆਪਣੇ ਮੁਤਾਬਕ ਤਬਦੀਲ ਕਰਨਾ ਚਾਹੁੰਦੇ ਸੀ, ਉਹਨਾਂ ਨਾਲ ਜਾ ਕੇ ਉਹਨਾਂ ਨੇ ਤਰਕ ਕੀਤਾ। ਤਾਂ ਉਹ ਉਹਨਾਂ ਦਾ ਨਿਸ਼ਾਨਾ ਸੀ ਜਿਹੜਾ ਕਿ ਮੈਂ ਸਭੇ ਸਾਂਝੀਵਾਲ ਜਾਂ ਸਾਰੇ ਮਨੁੱਖਾਂ ਨੂੰ ਬਰਾਬਰ ਮੰਨਣਾ ਜਾਂ ਸਾਰੇ ਮਨੁੱਖਾਂ ਨੂੰ ਇੱਕ ਸਮਝਣਾ, ਇੱਕ ਪਰਮਾਤਮਾ ਦਾ ਆਦੇਸ਼ ਲੈ ਕੇ, ਸੰਦੇਸ਼ ਲੈ ਕੇ ਚੱਲਣਾ, ਜਾਤ ਪਾਤ ਤੋਂ ਉੱਪਰ ਉੱਠਣਾ, ਸਾਰੀਆਂ ਜਾਤਾਂ ਨੂੰ ਬਰਾਬਰ ਲੈ ਕੇ ਇੱਕ ਰਸਤੇ ਤੇ ਤੁਰਨ ਦੀ ਗੱਲ ਕਰਨੀ, ਉਹ ਉਹਨਾਂ ਦਾ ਨਿਸ਼ਾਨਾ ਸੀ ਜਿਹਨੂੰ ਉਹ ਦ੍ਰਿੜਤਾ ਨਾਲ ਲੈ ਕੇ ਚੱਲੇ ਤੇ ਉਹਦੇ ਨਾਲ ਸਾਡਾ ਸਮਾਜ ਬਦਲਿਆ, ਸਮਾਜ ਦੇ ਵਿੱਚ ਇੱਕ ਨਵੀਂ ਪਰੰਪਰਾ ਸ਼ੁਰੂ ਹੋਈ। ਇਸ ਲਈ ਜੇ ਤੁਸੀਂ ਕਿਸੇ ਵੀ ਨਿਸ਼ਾਨੇ ਨੂੰ ਪੂਰਨ ਦ੍ਰਿੜਤਾ ਨਾਲ ਲੈ ਕੇ ਚੱਲਦੇ ਹੋ ਤਾਂ ਕੋਈ ਕਾਰਨ ਨਹੀਂ ਹੈ ਕਿ ਤੁਹਾਡੀ ਮਾਨਸਿਕਤਾ ਨਾ ਬਦਲੇ। ਇਸ ਲਈ ਜੇ ਤੁਸੀਂ ਆਪਣੀ ਮਾਨਸਿਕਤਾ ਨੂੰ ਬਦਲੋਗੇ, ਤੁਸੀਂ ਆਪਣੇ ਆਪ ਦੇ ਵਿੱਚ ਪਹਿਲਾਂ ਬਦਲਾਅ ਲਿਆਓਗੇ, ਤਾਂ ਤੁਹਾਨੂੰ ਆਪਣੇ ਆਪ ਮਹਿਸੂਸ ਹੋਊਗਾ ਕਿ ਸਮੁੱਚਾ ਸਮਾਜ ਹੈ ਜਿਹੜਾ ਉਹ ਤਬਦੀਲ ਹੋ ਗਿਆ, ਸਮੁੱਚਾ ਸਮਾਜ ਹੈ ਜਿਹੜਾ ਉਹ ਬਦਲ ਰਿਹਾ ਹੈ। ਪਰ ਜੇ ਤੁਸੀਂ ਆਪਣੇ ਆਪ ਨੈਗੇਟਿਵ ਸੋਚ ਵਾਲੇ ਬੰਦੇ ਇਕੱਠੇ ਕਰੋਗੇ, ਜਿਹੜਾ ਹਮੇਸ਼ਾ ਇਹੀ ਕਹਿੰਦੇ ਰਹਿੰਦੇ ਕਿ ਮੈਂ ਕਿਉਂ ਜਿਉਂ ਰਿਹਾ, ਮੈਂ ਕੀ ਕਰ ਰਿਹਾ, ਮੈਂ ਕਿਵੇਂ ਕਰ ਸਕਦਾ, ਮੈਂ ਕੁਛ ਨਹੀਂ ਕਰ ਸਕਦਾ, ਇਕੱਲਾ ਵਿਅਕਤੀ ਕੀ ਕਰ ਸਕਦਾ, ਕਿਸੇ ਵਿਅਕਤੀ ਦੇ ਬਦਲਣ ਨਾਲ ਕੁਛ ਨਹੀਂ ਬਦਲ ਸਕਦਾ, ਸਮਾਜ ਸਾਡਾ ਬਹੁਤ ਗਰਕਿਆ ਪਿਆ, ਉਹਨਾਂ ਵਿਅਕਤੀਆਂ ਨੂੰ ਸਾਰਾ ਦਿਨ ਨੈਗੇਟਿਵ ਉਦਾਹਰਨਾਂ ਮਿਲਦੀਆਂ, ਪੋਜ਼ੀਟਿਵ mindset ਵਾਲਿਆਂ ਨੂੰ ਪੋਜ਼ੀਟਿਵ ਉਦਾਹਰਨਾਂ ਮਿਲਦੀਆਂ। ਇਸ ਕਰਕੇ ਤੁਸੀਂ ਉਸ ਸਮੁੱਚੇ ਸਮਾਜ ਦਾ ਇੱਕ ਛੋਟਾ ਜਿਹਾ ਅੰਸ਼ ਹੋ, ਇੱਕ ਤੱਤ ਮਾਤਰ ਹੋ। ਜੇ ਤੁਸੀਂ ਆਪਣੇ ਮਨ ਦੀ ਸੋਚ ਨੂੰ ਤਬਦੀਲ ਕਰੋਗੇ, ਜੇ ਤੁਸੀਂ ਆਪਣੇ ਆਲੇ ਦੁਆਲੇ ਬਾਰੇ ਜੋ ਤੁਹਾਡਾ ਵਿਚਾਰ ਹੈ, ਦ੍ਰਿਸ਼ਟੀ ਹੈ, ਉਹਨੂੰ ਬਦਲੋਗੇ, ਤਾਂ ਉਹਦੇ ਨਾਲ ਸਮੁੱਚਾ ਸਮਾਜ ਬਦਲੂਗਾ। ਸਮਾਜ ਤਾਂ ਹੀ ਬਦਲੂਗਾ ਜੇ ਤੁਸੀਂ ਪਹਿਲਾਂ ਆਪਣੀ ਮਾਨਸਿਕਤਾ ਬਦਲੋਗੇ। ਇਸ ਕਰਕੇ ਦੋਸਤੋ, ਜੇ ਤੁਸੀਂ ਆਤਮ ਵਿਸ਼ਵਾਸ ਨਾਲ, ਅਗਾਂਹਵਧੂ ਦ੍ਰਿਸ਼ਟੀ ਨਾਲ, ਮਨ ਦੇ ਵਿੱਚ ਸ਼ੁਕਰਾਨੇ ਦਾ ਭਾਵ ਲੈ ਕੇ, ਉਸਾਰੂ ਸੋਚ ਨਾਲ ਆਪਣੇ ਨਿਸ਼ਾਨੇ ਵੱਲ ਦ੍ਰਿੜਤਾ ਨਾਲ ਵਧੋਗੇ, ਕੋਈ ਕਾਰਨ ਨਹੀਂ ਹੈ ਕਿ ਤੁਹਾਡੀ ਮਾਨਸਿਕਤਾ ਉਸਾਰੂ ਨਾ ਹੋਵੇ। ਇਹ ਕੁਝ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਸੀ। ਧੰਨਵਾਦ।